ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਆਪਾਂ ਸੋਸ਼ਲ ਮੀਡੀਆ ਤੇ ਇੱਕ ਮੁੱਦਾ ਵੇਖ ਰਹੇ ਹਾਂ ਜਿਹੜਾ ਕਿ ਇੱਕ ਪੱਤਰਕਾਰ ਤੇ ਲੱਖੇ ਸਿਧਾਣੇ ਦੇ ਵਿੱਚ ਉੱਠਿਆ ਹੋਇਆ, ਤੇ ਪੱਤਰਕਾਰ ਕਹਿੰਦਾ ਕਿ ਲੱਖੇ ਸਿਧਾਣੇ ਨੇ ਮੈਨੂੰ ਧਮਕੀਆਂ ਦਿੱਤੀਆਂ। ਤੇ ਲੱਖੇ ਦੀ ਵੀ ਇੱਕ ਰੀਸੈਂਟ ਦੋ ਇੰਟਰਵਿਊ ਆਉਂਦੀਆਂ ਜਿਹਦੇ ਵਿੱਚ ਲੱਖਾ ਕਹਿੰਦਾ ਵੀ ਉਹ ਪੱਤਰਕਾਰ ਮੇਰੇ ਖਿਲਾਫ ਏਜੰਡਾ ਚਲਾ ਰਿਹਾ ਸੀ। ਜੇ ਤੁਹਾਨੂੰ ਮੇਰੇ ਤੇ ਨਹੀਂ ਯਕੀਨ ਤੇ ਤੁਸੀਂ ਪਹਿਲਾਂ ਦੇਖ ਲਓ, ਦੀਪ ਤੇ ਅੰਮ੍ਰਿਤਪਾਲ ਦੇ ਖਿਲਾਫ ਵੀ ਉਸ ਪੱਤਰਕਾਰ ਨੇ ਏਜੰਡਾ ਚਲਾਇਆ ਹੈਗਾ। ਤੇ ਅੱਜ ਤੁਹਾਨੂੰ ਇਸ ਮਸਲੇ ਦੀ ਜਿੰਨੀ ਕੁ ਸਾਨੂੰ ਸੱਚਾਈ ਪਤਾ ਸੀ ਉਹ ਦੱਸਣ ਜਾ ਰਹੇ ਹਾਂ ਕਿ ਇਸ ਵਿੱਚ ਕੋਈ ਵੀ ਸ਼ੱਕ ਨਹੀਂ ਕਿ ਉਸ ਪੱਤਰਕਾਰ ਨੇ ਏਜੰਡਾ ਚਲਾਇਆ ਸੀ ਦੀਪ ਤੇ ਅੰਮ੍ਰਿਤਪਾਲ ਦੇ ਵਿਰੁੱਧ, ਕਿਉਂਕਿ ਇਸ ਦੇ ਇੱਕ ਤੁਹਾਨੂੰ ਕੋਈ ਸਬੂਤ ਵੀ ਦੇ ਸਕਦੇ ਹਾਂ। ਸਭ ਤੋਂ ਵੱਡਾ ਸਬੂਤ ਹੈ ਕਿ ਗਿਆਨੀ ਬੂਟਾ ਸਿੰਘ ਹੈ, ਜਿਹਨੂੰ ਆਪਾਂ ਗੋਲਕ ਚੋਰ ਕਹਿੰਦੇ ਆ, ਮੈਂ ਤਾਂ ਸਿੱਧਾ ਕਹੂੰਗਾ। ਉਸ ਬੰਦੇ ਦੀਆਂ ਇੰਟਰਵਿਊਆਂ ਕੋਈ ਪੱਤਰਕਾਰ ਨਹੀਂ ਕਰਦਾ, ਮੋਸਟਲੀ ਜ਼ਿਆਦਾਤਰ ਉਹਨੂੰ ਅਵਾਇਡ ਹੀ ਕਰਦੇ ਆ, ਇਗਨੋਰ ਜਿਹਾ ਕਰਦੇ ਆ, ਕੋਈ ਨਹੀਂ ਜਾਂਦਾ ਉਹਦੇ ਕੋਲੇ। ਤੇ ਇਹ ਬੰਦੇ ਨੇ ਉਸ ਬੂਟੇ ਦੀਆਂ ਇੰਟਰਵਿਊ ਕੀਤੀਆਂ ਹੋਈਆਂ, ਕਿਹਦੇ ਮੁੱਦੇ ਤੇ? ਦੀਪ ਸਿੱਧੂ ਤੇ ਅੰਮ੍ਰਿਤਪਾਲ ਦੇ ਮੁੱਦੇ ਤੇ। ਬਹੁਤ ਜ਼ਿਆਦਾ ਇੰਟਰਵਿਊ ਤੁਹਾਨੂੰ ਮਿਲ ਜਾਣਗੀਆਂ, ਤੁਸੀਂ ਇਸੇ ਦੇ ਚੈਨਲ ਤੇ ਦੇਖ ਲਿਓ ਜਾ ਕੇ। ਤੇ ਇੱਕ ਹੋਰ ਇਹ ਤੋਂ ਵੱਡੀ ਗੱਲ ਤੁਹਾਨੂੰ ਦੱਸਦੇ ਹਾਂ ਕਿ ਇਸ ਬਹੁਤ ਆਪਣੇ ਪੰਜਾਬ ਦੇ ਪੱਤਰਕਾਰਾਂ ਨੇ ਦੀਪ ਸਿੱਧੂ ਅੰਮ੍ਰਿਤਪਾਲ ਦੀਆਂ ਇੰਟਰਵਿਊਆਂ ਕੀਤੀਆਂ, ਪਰ ਇਕਲੌਤਾ ਪੱਤਰਕਾਰ ਇਹ ਹੈ ਜਿਹਨੇ ਦੀਪ ਸਿੱਧੂ ਅੰਮ੍ਰਿਤਪਾਲ ਦੀ ਕੋਈ ਇੰਟਰਵਿਊ ਨਹੀਂ ਕੀਤੀ, ਤੇ ਉਹ ਟਾਈਮ ਵੀ ਨਹੀਂ ਦਿੰਦਾ ਸੀ ਦੀਪ ਸਿੱਧੂ ਤਾਂ ਖਾਸ ਕਰਕੇ ਇਸ ਪੱਤਰਕਾਰ ਨੂੰ, ਕਿਉਂਕਿ ਇਹ ਖਾਸ ਇੱਕ ਧਿਰ ਦਾ ਦੀ ਬੋਲੀ ਬੋਲਦਾ ਸੀਗਾ ਤੇ ਇਹਨੇ ਬਹੁਤ ਜ਼ਿਆਦਾ ਭੰਡਿਆ। ਦੀਪ ਨੂੰ ਖੁਦ ਪਤਾ ਸੀ, ਕਿਉਂਕਿ ਅਸੀਂ ਦੀਪ ਨਾਲ ਵਰਤੇ ਵੇ ਆ ਤੇ ਉਹਦੇ ਨਾਲ ਰਹੇ ਆ, ਤੇ ਦੀਪ ਨੂੰ ਪਤਾ ਸੀ ਕਿ ਇਹ ਪੱਤਰਕਾਰ ਉਸ ਦੇ ਵਿਰੁੱਧ ਚੱਲ ਰਿਹਾ ਹੈਗਾ ਤੇ ਇੱਕ ਏਜੰਡਾ ਚਲਾ ਰਿਹਾ ਹੈਗਾ। ਤੇ ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਕਿ ਲੱਖੇ ਨੇ ਜਿਹੜੀ ਗੱਲ ਕਹੀ ਹੈ ਜਮਾਂ ਸੱਚ ਕਹੀ ਹੈ। ਤੇ ਲੱਖੇ ਦਾ ਜਿਹੜਾ ਧਮਕੀ ਦੇਣ ਵਾਲੀ ਗੱਲ ਆ, ਚੱਲ ਆਪਾਂ ਉਹ ਮੰਨਦੇ ਹਾਂ, ਜਾਂ ਲੱਖੇ ਨੂੰ ਧਮਕਾਉਣਾ ਨਹੀਂ ਚਾਹੀਦਾ ਸੀ, ਬਹਿ ਕੇ ਗੱਲ ਕਰ ਲੈਂਦਾ, ਚੱਲ ਜਿਹੜੀ ਵੀ ਗੱਲ ਸੀਗੀ ਚਲੋ ਆਪਾਂ ਮੰਨਦੇ ਧਮਕੀ ਦੇਣਾ ਗਲਤ ਆ, ਪਰ ਏਜੰਡਾ ਚਲਾਉਣ ਵਾਲੀ ਗੱਲ ਵਿੱਚ ਕੋਈ ਸ਼ੱਕ ਨਹੀਂ। ਤੁਸੀਂ ਅੱਜ ਵੀ ਜਾ ਕੇ ਇਸ ਚੈਨਲ ਤੇ ਸਰਚ ਕਰਕੇ ਬੂਟੇ ਦੀਆਂ ਇੰਟਰਵਿਊਆਂ ਕੱਢ ਕੇ ਦੇਖ ਲਓ, ਜਿਹਦੇ ਵਿੱਚ ਦੀਪ ਸਿੱਧੂ ਤੇ ਅੰਮ੍ਰਿਤਪਾਲ ਦੀਆਂ ਦੇ ਵਿਰੁੱਧ ਬਹੁਤ ਜ਼ਿਆਦਾ ਇੰਟਰਵਿਊਆਂ ਮਿਲਣਗੀਆਂ। ਇਹ ਬੰਦਾ ਨਾ ਭਾਲ ਭਾਲ ਕੇ ਬੰਦੇ ਲਿਆਉਂਦਾ ਸੀਗਾ ਦੀਪ ਦੇ ਤੇ ਅੰਮ੍ਰਿਤਪਾਲ ਦੇ ਵਿਰੁੱਧ, ਜਿਹੜੇ ਇੰਟਰਵਿਊਆਂ ਕਰਦੇ ਸੀਗੇ ਤੇ ਉਹਨਾਂ ਦੀਆਂ ਇੰਟਰਵਿਊਆਂ ਕਰਦਾ ਸੀ ਤੇ ਇੱਕ ਏਜੰਡਾ ਚਲਾਉਂਦਾ ਸੀਗਾ ਇਹਨੇ। ਅਸੀਂ ਇਸ ਬੰਦੇ ਨੂੰ ਰੋਕਿਆ ਵੀ ਸੀਗਾ ਜੈਤੋ ਬਾਜ਼ਾਰ ਦੇ ਵਿੱਚ। ਅਸੀਂ ਕਿਹਾ ਸੀ ਤੂੰ ਦੇ ਸਬੂਤ ਕਿਹੜੇ ਤੇਰੇ ਕੋਲ ਦੀਪ ਦੇ ਵਿਰੁੱਧ, ਕਿਉਂਕਿ ਦੀਪ ਉਦੋਂ ਜਿਉਂਦਾ ਸੀਗਾ, ਦੁਨੀਆ ਤੇ ਸੀਗਾ, ਤੇ ਇਹ ਕਹਿੰਦਾ ਸੀ ਦੀਪ ਫਿੱਟ ਕੀਤਾ ਵਾ ਜੇ ਵੋ। ਤੇ ਇਹ ਬੰਦਾ ਹੀ ਨੇ ਆਖਰ ਤੇ ਇਹ ਗੱਲ ਕਹਿ ਗਿਆ ਸੀਗਾ ਵੀ ਮੇਰਾ ਤਾਂ ਨਿੱਜੀ ਕੰਮ ਆ, ਮੈਂ ਤਾਂ ਕੁਛ ਕਰਾਂ, ਇਹ ਕਹਿ ਕੇ ਆਪਦੀ ਜਾਨ ਛੁਡਾ ਗਿਆ ਸੀ, ਹਾਸੇ ਵਿੱਚ ਗੱਲ ਪਾ ਗਿਆ ਸੀਗਾ। ਪਰ ਜਿੰਨੇ ਵੀ ਸਾਡੇ ਏਰੀਏ ਦੇ ਲੋਕ ਆ ਸਾਰਿਆਂ ਨੂੰ ਪਤਾ, ਜਿਹੜੇ ਦੀਪ ਸਿੱਧੂ ਦੇ ਨਾਲ ਜੁੜੇ ਵੀ ਸਾਰਿਆਂ ਨੂੰ ਪਤਾ ਵੀ ਇਹਨੇ ਕਿੰਨਾ ਟੌਰਚਰ ਕੀਤਾ ਸੀਗਾ ਦੀਪ ਸਿੱਧੂ ਨੂੰ, ਤੇ ਉਹੀ ਕੰਮ ਇਹਨੇ ਅੰਮ੍ਰਿਤਪਾਲ ਨਾਲ ਕੀਤਾ। ਤੇ ਅੱਜ ਲੱਖਾ ਕਹਿ ਰਿਹਾ ਵੀ ਉਹੀ ਕੰਮ ਇਹ ਲੱਖੇ ਨਾਲ ਕਰ ਰਿਹਾ, ਕਿਉਂਕਿ ਜਦੋਂ ਵੀ ਕੋਈ ਗੱਲ ਚੱਲਦੀ ਆ ਸਿੱਖਾਂ ਦੀ ਤਾਂ ਇਹ ਏਜੰਡਾ ਚਲਾਉਂਦਾ। ਕਦੇ ਵੀ ਕੋਈ ਸਿਮਰਨਜੀਤ ਮਾਨ ਦੀ ਇੰਟਰਵਿਊ ਨਹੀਂ ਹੋਊਗੀ ਇਹਦੇ ਚੈਨਲ ਤੇ। ਸਿਮਰਨਜੀਤ ਮਾਨ ਦੇ ਵੀ ਵਿਰੁੱਧ ਇਹ ਬੰਦੇ ਭਾਲਦਾ ਹੈਗਾ। ਰਜਿੰਦਰ ਦੀਪ ਸਿੰਘ ਵਾਲਾ, ਜਿਹਨੇ ਸਟੇਜ ਤੋਂ ਕਿਹਾ ਸੀਗਾ ਦੀਪ ਨੂੰ ਤੇ ਲੱਖੇ ਨੂੰ ਗਦਾਰ, ਉਹਦੇ ਇੰਟਰਵਿਊਆਂ ਵੱਧ ਤੋਂ ਵੱਧ ਇਹਦੇ ਪੇਜ ਤੇ ਮਿਲਣਗੀਆਂ, ਕਿਉਂਕਿ ਉਹ ਇਹਨਾਂ ਦੇ ਉਲਟ ਬੋਲਦਾ ਸੀ, ਦੀਪ ਦੇ ਵਾਧੂ ਬੋਲਦਾ ਸੀਗਾ ਉਲਟ। ਤੇ ਇੱਕ ਜਿਹੜੀ ਖਾਸ ਧਿਰ ਹੈ, ਉਹਦਾ ਤੁਸੀਂ ਸਾਰੇ ਸਮਝਦੇ ਹੀ ਹੋ, ਉਹਨਾਂ ਦੀਆਂ ਸਭ ਤੋਂ ਵੱਧ ਇੰਟਰਵਿਊਆਂ ਇਹਦੇ ਚੈਨਲ ਤੇ ਮਿਲਣਗੀਆਂ, ਤੇ ਕਿਉਂਕਿ ਉਹ ਵੀ ਟਾਰਗੇਟ ਸਿੱਖਾਂ ਨੂੰ ਕਰਦੀ ਹੈ, ਦੀਪ ਸਿੱਧੂ ਤੇ ਅੰਮ੍ਰਿਤਪਾਲ ਨੂੰ ਖਾਸ ਕਰਕੇ। ਤੇ ਸੋ ਜੇ ਤੁਹਾਨੂੰ ਨਹੀਂ ਯਕੀਨ ਤਾਂ ਇਹਦਾ ਚੈਨਲ ਤੁਸੀਂ ਚੈੱਕ ਕਰ, ਕਿਉਂਕਿ ਪਰਮਿੰਦਰ ਝੋਟਾ ਕਹਿੰਦਾ ਸੀਗਾ ਬਈ ਇਸ ਪੱਤਰਕਾਰ ਨੇ ਉਸ ਦੀ ਬਹੁਤ ਮਦਦ ਕੀਤੀ, ਉਹਦੇ ਇੰਟਰਵਿਊਆਂ ਕੀਤੀਆਂ ਜਾਂ ਉਸ ਦੀ ਹੈਲਪ ਕੀਤੀ ਜਾਂ ਕੁਛ ਵੀ। ਤੇ ਅਸੀਂ ਪਰਮਿੰਦਰ ਝੋਟੇ ਦੇ ਨਾਲ ਦੇ ਬੰਦਿਆਂ ਦੇ ਨਾਲ ਸਾਡੀ ਗੱਲਬਾਤ ਹੋਈ ਸੀ, ਕਿਉਂਕਿ ਪਰਮਿੰਦਰ ਝੋਟੇ ਦੀ ਇੰਟਰਵਿਊ ਮੈਂ ਵੀ ਕੀਤੀ ਸੀ, ਤੇ ਉਸ ਦੇ ਨਾਲ ਦੇ ਬੰਦਿਆਂ ਨਾਲ ਜੋ ਸਾਡੀ ਗੱਲਬਾਤ ਹੋਈ ਤੇ ਅਸੀਂ ਉਹਨਾਂ ਨੂੰ ਵੀ ਦੱਸਿਆ ਸੀਗਾ, ਤੇ ਉਹਨਾਂ ਨੂੰ ਅਸੀਂ ਉਹ ਇੰਟਰਵਿਊਆਂ ਵੀ ਦਿਖਾਤੀਆਂ ਸੀਗੀਆਂ ਜਿਨ੍ਹਾਂ ਵਿੱਚ ਦੀਪ ਤੇ ਅੰਮ੍ਰਿਤਪਾਲ ਦੇ ਵਿਰੁੱਧ ਏਜੰਡਾ ਚੱਲ ਰਿਹਾ। ਤੇ ਪਤਾ ਨਹੀਂ ਬਾਈ ਪਰਮਿੰਦਰ ਨੂੰ ਨੇ ਉਹ ਵੇਖੀਆਂ ਜਾਂ ਨਹੀਂ, ਉਸ ਦੇ ਨਾਲ ਦੇ ਬੰਦੇ ਨੂੰ ਅਸੀਂ ਜ਼ਰੂਰ ਦਿਖਾਤੀਆਂ ਸੀਗੀਆਂ, ਤੇ ਉਹ ਬੰਦੇ ਨੂੰ ਪਤਾ, ਉਹ ਮੰਨ ਗਏ ਸੀਗੇ ਵੀ ਵਾਕਈ ਇਹ ਬੰਦਾ ਇੰਨਾ ਉਲਟ ਚੱਲਿਆ ਯਾਰ ਦੀਪ ਦੇ, ਇੰਨਾ ਉਲਟ ਚੱਲਿਆ ਯਾਰ ਇਹ, ਇੰਨਾ ਇਹਨੇ ਏਜੰਡਾ ਚਲਾਇਆ, ਤੇ ਉਹੀ ਕੰਮ ਇਹਨੇ ਅੰਮ੍ਰਿਤਪਾਲ ਦੇ ਵਿਰੁੱਧ ਕੀਤਾ। ਤੇ ਤੁਸੀਂ ਸਿਮਰਨਜੀਤ ਮਾਨ ਦੇ ਵਿਰੁੱਧ ਵੀ ਇਸ ਬੰਦੇ ਦਾ ਉਹ ਕੰਮ ਦੇਖ ਸਕਦੇ ਹੋ। ਤੇ ਤੁਹਾਨੂੰ ਕਦੇ ਵੀ ਇਸ ਦੇ ਚੈਨਲ ਦੇ ਉੱਤੇ ਦੀਪ ਸਿੱਧੂ, ਅੰਮ੍ਰਿਤਪਾਲ ਜਾਂ ਸਿਮਰਨਜੀਤ ਮਾਨ ਦੀ ਇੰਟਰਵਿਊ ਨਹੀਂ ਮਿਲੂਗੀ। ਸੋ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।